ਤੁਹਾਨੂੰ ਦੇਖ ਕੇ ਡਰ ਕੇ ਭੱਜਣਗੇ ਖਤਰਨਾਕ ਸੱਪ, ਤੁਹਾਡੇ ਲਾਗੇ ਵੀ ਨਹੀਂ ਫੜਕਣਗੇ ਸੱਪ। ਬਸ ਘਰ ਦੀ ਖਿੜਕੀ ਤੇ ਕਰਨਾ ਪਵੇਗਾ ਆਹ ਕੰਮ। ਮੌਨਸੂਨ ਸ਼ੁਰੂ ਹੋ ਚੁੱਕਾ ਹੈ, ਹਰ ਜਗ੍ਹਾ ਤੇ ਮੀਂਹ ਪੈ ਰਿਹਾ, ਤਾਂ ਮੀਂਹ ਜਿਸ ਤਰੀਕੇ ਦੇ ਨਾਲ ਪੈ ਰਿਹਾ, ਬਹੁਤ ਸਾਰੀਆਂ ਥਾਵਾਂ ਤੇ ਪਾਣੀ ਭਰ ਚੁੱਕਾ ਹੈ। ਲੋਕਾਂ ਦੇ ਘਰ ਜਿਹੜੇ ਜ਼ਿਆਦਾਤਰ ਜੰਗਲੀ ਏਰੀਏ ਦੇ ਵਿੱਚ ਲੋਕ ਰਹਿੰਦੇ ਨੇ ਜਾਂ ਉਹਨਾਂ ਦੇ ਲਾਗੇ ਰਹਿੰਦੇ ਨੇ ਜਾਂ ਖੇਤਾਂ ਦੇ ਲਾਗੇ ਜਿਨ੍ਹਾਂ ਦੇ ਘਰ ਨੇ, ਸੱਪ ਤੇ ਹੋਰ ਖਤਰਨਾਕ ਜੀਵ ਉਹਨਾਂ ਦੇ ਘਰਾਂ ਦੇ ਵਿੱਚ ਆ ਜਾਂਦੇ ਨੇ। ਤਾਂ ਕਈ ਵਾਰ ਕੁਝ ਇਨਫੈਕਸ਼ਨ ਹੋ ਜਾਂਦੀਆਂ ਨੇ, ਕਈ ਵਾਰ ਕੋਈ ਵੱਡਾ ਨੁਕਸਾਨ ਹੋ ਜਾਂਦਾ ਹੈ, ਜਾਨੀ ਨੁਕਸਾਨ ਵੀ ਕਿਸੇ ਨਾ ਕਿਸੇ ਦਾ ਹੋ ਜਾਂਦਾ ਹੈ। ਪਰ ਹੁਣ ਅਜਿਹਾ ਤਰੀਕਾ ਆ ਗਿਆ, ਜੇਕਰ ਤੁਸੀਂ ਉਸ ਨੂੰ ਅਪਣਾ ਲਿਆ ਤਾਂ ਸੱਪ ਕੀ ਹੋਰ ਵੀ ਜਿੰਨੇ ਖਤਰਨਾਕ ਜ਼ਹਿਰੀਲੇ ਜਾਨਵਰ ਨੇ ਤੁਹਾਡੇ ਤੋਂ ਦੂਰ ਭੱਜਣਗੇ, ਤੁਹਾਡੇ ਘਰ ਦੇ ਲਾਗੇ ਵੀ ਨਹੀਂ ਫੜਕਣਗੇ। ਕੁਝ ਤਰੀਕੇ ਨੇ ਜੋ ਤੁਸੀਂ ਅਪਣਾਓਗੇ, ਸਿਰਫ ਘਰ ਦੇ ਖਿੜਕੀਆਂ ਤੇ ਦਰਵਾਜ਼ਿਆਂ ਤੇ ਆ ਚੀਜ਼ਾਂ ਰੱਖਣੀਆਂ ਹੋਣਗੀਆਂ, ਸੱਪ ਕੋਸੋਂ ਦੂਰ ਰਹਿਣਗੇ। ਜੰਗਲੀ ਜਾਨਵਰ ਜੋ ਜ਼ਹਿਰੀਲੇ ਜਾਨਵਰ ਨੇ ਇਹਨਾਂ ਦਿਨਾਂ ਦੇ ਵਿੱਚ ਐਕਟਿਵ ਹੋ ਜਾਣਗੇ, ਕੋਸੋਂ ਦੂਰ ਰਹਿੰਦੇ ਨੇ। ਸੋ ਕਿਹੜੀਆਂ ਉਹ ਚੀਜ਼ਾਂ ਨੇ, ਕਿਹੜੇ ਉਹ ਤਰੀਕੇ ਨੇ, ਆਓ ਜਾਣਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਬਰਸਾਤ ਦਾ ਮੌਸਮ ਸ਼ੁਰੂ ਹੁੰਦੇ ਹੀ ਦੇਸ਼ ਦੇ ਕਈ ਰਾਜਾਂ ਦੇ ਵਿੱਚ ਹੜ੍ਹਾਂ ਦੀ ਸਮੱਸਿਆ ਸ਼ੁਰੂ ਹੋ ਗਈ ਹੈ। ਇਸ ਕਰਕੇ ਨਾ ਸਿਰਫ ਲੋਕਾਂ ਨੂੰ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ, ਇਨਫੈਕਸ਼ਨ ਆਦਿ ਦਾ ਸ਼ਿਕਾਰ ਹੋਣਾ ਪੈਂਦਾ ਹੈ, ਸਗੋਂ ਕੀੜੇ ਮਕੌੜੇ ਤੇ ਜਾਨਵਰਾਂ ਦੇ ਕੱਟਣ ਅਤੇ ਘਰਾਂ ਦੇ ਵਿੱਚ ਦਾਖਲ ਹੋਣ ਦਾ ਖਤਰਾ ਵੀ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਜਿਨ੍ਹਾਂ ਦੇ ਪਿੰਡਾਂ, ਪਹਾੜੀਆਂ, ਜੰਗਲਾਂ, ਪਾਰਕਾਂ, ਨਦੀਆਂ, ਨਾਲਿਆਂ ਦੇ ਆਦਿ ਦੇ ਨੇੜੇ ਘਰ ਨੇ, ਉਹਨਾਂ ਨੂੰ ਵਧੇਰੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਤੌਰ ਤੇ ਜਿਨ੍ਹਾਂ ਦੇ ਘਰ ਗਰਾਊਂਡ ਫਲੋਰ ਅਤੇ ਪਹਿਲੀ ਮੰਜ਼ਿਲ ਤੇ ਨੇ, ਉਹਨਾਂ ਨੂੰ ਹਰ ਤਰ੍ਹਾਂ ਦੇ ਜੀਵ ਜੰਤੂਆਂ ਤੋਂ ਦੂਰ ਰਹਿਣਾ ਚਾਹੀਦਾ। ਤੁਸੀਂ ਵੱਖ-ਵੱਖ ਕੀਟਨਾਸ਼ਕਾਂ ਜਾਂ ਘਰੇਲੂ ਉਪਚਾਰਾਂ ਦੇ ਨਾਲ ਛੋਟੇ ਕੀੜੇ ਮਕੌੜਿਆਂ ਨੂੰ ਆਸਾਨੀ ਦੇ ਨਾਲ ਮਾਰ ਸਕਦੇ ਹੋ ਜਾਂ ਦੂਰ ਕਰ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਸੱਪ ਆ ਜਾਵੇ ਤਾਂ ਤੁਸੀਂ ਕੀ ਕਰੋਗੇ? ਮੀਂਹ ਦੇ ਦੌਰਾਨ ਸੱਪਾਂ ਦੇ ਆਉਣ ਦੀਆਂ ਬਹੁਤ ਸਾਰੀਆਂ ਰਿਪੋਰਟਾਂ ਨੇ, ਤਾਂ ਕੁਝ ਤਰੀਕੇ ਨੇ, ਉਹਨਾਂ ਨੂੰ ਅਪਣਾ ਕੇ ਤੁਸੀਂ ਸੱਪਾਂ ਨੂੰ ਆਪਣੇ ਘਰ ਤੋਂ ਦੂਰ ਰੱਖ ਸਕਦੇ ਹੋ। ਤੁਸੀਂ ਨਿੰਮ ਦੇ ਤੇਲ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਸੀਂ ਪਾਣੀ 'ਚ ਨਿੰਮ ਦੇ ਤੇਲ ਨੂੰ ਮਿਲਾ ਕੇ ਰੋਜ਼ਾਨਾ ਘਰ 'ਚ ਛਿੜਕਾਅ ਕਰੋ ਤਾਂ ਤੁਹਾਨੂੰ ਕੀੜਿਆਂ ਤੋਂ ਛੁਟਕਾਰਾ ਮਿਲੇਗਾ। ਘਰ ਦੇ ਬਗੀਚੇ 'ਚ ਵੀ ਇਸ ਪਾਣੀ ਦਾ ਛਿੜਕਾਅ ਕਰਦੇ ਰਹੋ। ਤੁਸੀਂ ਸੱਪਾਂ ਜਾਂ ਹੋਰ ਜਾਨਵਰਾਂ ਨੂੰ ਆਪਣੇ ਘਰ ਤੋਂ ਦੂਰ ਰੱਖਣ ਦੇ ਲਈ ਬਲੀਚਿੰਗ ਪਾਊਡਰ ਦੀ ਵਰਤੋਂ ਕਰ ਸਕਦੇ ਹੋ। ਬਾਹਰ ਅਤੇ ਬਾਗ ਦੇ ਵਿੱਚ ਖੜੇ ਪਾਣੀ ਉੱਤੇ ਛਿੜਕਾਅ ਕਰੋ। ਇਸ ਦੇ ਪਾਣੀ ਦੇ ਨਾਲ ਤੁਸੀਂ ਘਰ ਨੂੰ ਸਾਫ਼ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਦਾਲਚੀਨੀ ਪਾਊਡਰ, ਸਫੇਦ ਸਿਰਕਾ ਜਾਂ ਨਿੰਬੂ ਦਾ ਰਸ ਮਿਲਾ ਕੇ ਘਰ ਦੇ ਬਾਹਰ ਸਪਰੇਅ ਕਰ ਸਕਦੇ ਹੋ। ਉਹਨਾਂ ਥਾਵਾਂ ਤੇ ਨਿਯਮਿਤ ਤੌਰ ਤੇ ਸਪਰੇਅ ਕਰੋ ਜਿੱਥੇ ਸੱਪਾਂ ਦੇ ਆਉਣ ਦੀ ਸੰਭਾਵਨਾ ਹੈ। ਸੱਪਾਂ ਨੂੰ ਘਰ ਤੋਂ ਦੂਰ ਰੱਖਣ ਦੇ ਲਈ ਪਿਆਜ਼ ਅਤੇ ਲਸਣ ਦਾ ਪੇਸਟ ਖਿੜਕੀਆਂ ਅਤੇ ਦਰਵਾਜ਼ਿਆਂ ਤੇ ਲਗਾਓ। ਕਈ ਸੱਪ ਵੀ ਇਸ ਨੂੰ ਸੁੰਘ ਕੇ ਦੌੜ ਜਾਂਦੇ ਨੇ। ਆਪਣੇ ਘਰ ਦੇ ਬਗੀਚੇ 'ਚ ਲਸਣ ਅਤੇ ਪਿਆਜ਼ ਲਗਾਉਣਾ ਵੀ ਫਾਇਦੇਮੰਦ ਹੋਏਗਾ।
ਸੱਪ ਵੀ ਕੁਝ ਪੌਦਿਆਂ ਤੋਂ ਡਰਦੇ ਨੇ, ਜਿੱਥੋਂ ਉਹ ਡਰ ਕੇ ਭੱਜ ਜਾਂਦੇ ਨੇ। ਮੌਨਸੂਨ ਦੌਰਾਨ cactus, snake plant, basil tree, lemon grass ਆਦਿ ਜ਼ਰੂਰ ਲਗਾਉਣੇ ਚਾਹੀਦੇ ਨੇ। ਇਹਨਾਂ ਪੌਦਿਆਂ ਨੂੰ ਘਰ ਦੇ ਮੁੱਖ ਦੁਆਰ ਅਤੇ ਖਿੜਕੀਆਂ ਦੇ ਨੇੜੇ ਲਗਾਓ। ਇਹਨਾਂ ਪੌਦਿਆਂ ਦੀ ਮਹਿਕ ਸੱਪਾਂ ਨੂੰ ਘਰ ਦੇ ਨੇੜੇ ਨਹੀਂ ਆਉਣ ਦੇਵੇਗੀ। ਤਾਂ ਇਹਨਾਂ ਤਰੀਕਿਆਂ ਨੂੰ ਅਪਣਾ ਕੇ ਤੁਸੀਂ ਸੱਪਾਂ ਨੂੰ ਆਪਣੇ ਘਰ ਦੇ ਵਿੱਚ ਆਉਣ ਤੋਂ ਰੋਕ ਸਕਦੇ ਹੋ।